ਜੈ ਸ਼੍ਰੀ ਰਾਮ, ਭਗਵਾਨ ਪਰਸ਼ੂਰਾਮ ਦੀ ਸਦਾ ਹੀ ਜੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੋਸਤ ਸੁਨੀਲ ਕੁਮਾਰ ਗੋਇਲ ਅਮਰੀਕਾ, ਜੋ ਅੱਜ ਕੱਲ ਅਮਰੀਕਾ ਦੇ ਵਿੱਚ ਰਹਿੰਦੇ ਨੇ, ਤਪੇ ਦੇ ਭਾਣਜੇ ਨੇ। ਕਿਹਨਾਂ ਦੇ ਭਾਣਜੇ ਨੇ? ਮਦਨ ਲਾਲ ਮੰਨੀ ਸੇਠ, ਗੱਲ ਨੰਬ- ਗਲੀ ਨੰਬਰ ਸੱਤ। ਉਹਨਾਂ ਵੱਲੋਂ ਭਗਵਾਨ ਸ੍ਰੀ ਪਰਸ਼ੂਰਾਮ ਜੀ ਦੇ ਮੰਦਿਰ ਤਪਾ ਮੰਡੀ ਨੂੰ ਇੱਕ ਲੱਖ ਰੁਪਈਆ ਉਸ ਦੇ ਨਿਰਮਾਣ ਲਈ, ਮੰਦਿਰ ਦੇ ਨਿਰਮਾਣ ਲਈ ਆਇਆ ਹੈ। ਅਸੀਂ ਗੋਇਲ ਪਰਿਵਾਰ ਦਾ, ਮਦਨ ਲਾਲ ਮੰਨੀ ਸੇਠ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੰਕਰ ਸ਼ੰਕਰ ਲਾਲ, ਜੋ ਆੜ੍ਹਤੀ ਦੁਕਾਨ ਕਰਦੇ ਨੇ ਅਨਾਜ ਮੰਡੀ ਦੇ ਵਿੱਚ, ਅਸੀਂ ਉਹਨਾਂ ਦਾ ਸਮੂਹ ਬ੍ਰਾਹਮਣ ਭਾਈਚਾਰੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਮੰਦਿਰ ਦੀ ਸਾਡੇ ਮੰਦਿਰ ਦੀ ਉਸਾਰੀ ਲਈ ਇੱਕ ਲੱਖ ਰੁਪਈਆ ਆਪਣੀ ਨੇਕ ਕਮਾਈ ਦੇ ਵਿੱਚੋਂ ਦਾਨ ਦਿੱਤਾ ਮੰਦਿਰ ਨੂੰ। ਭਗਵਾਨ ਸ਼੍ਰੀ ਪਰਸ਼ੂਰਾਮ ਜੀ ਉਹਨਾਂ ਦੇ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਤਾਂ ਅਸੀਂ ਹੋਰ ਵੀ ਹਰ ਵਰਗ ਦੇ ਭਾਈਚਾਰੇ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਤੁਹਾਨੂੰ ਪਤਾ ਹੀ ਹੈ, ਤਪਾ ਮੰਡੀ ਬਾਬਾ ਮੱਟ ਜੋ ਕਿ ਇਤਿਹਾਸਕ ਸਥਾਨ ਹੈ, ਉਸ ਦੇ ਬਿਲਕੁਲ ਨਾਲ ਬ੍ਰਾਹਮਣ ਭਾਈਚਾਰੇ ਵੱਲੋਂ ਸ਼ਹਿਰ ਨਿਵਾਸੀਆਂ ਦੇ, ਇਲਾਕਾ ਨਿਵਾਸੀਆਂ ਦੇ ਵੱਡੇ ਸਹਿਯੋਗ ਨਾਲ ਮੰਦਿਰ ਦੀ ਉਸਾਰੀ ਬਹੁਤ ਹੀ ਤੇਜ਼ੀ ਨਾਲ ਚੱਲ ਰਹੀ ਹੈ, ਜਿਸ ਲਈ ਦਾਨ ਵੀ ਬਹੁਤ ਆ ਰਿਹਾ ਹੈ, ਦਾਨ ਦਿੱਤਾ ਵੀ ਜਾ ਰਿਹਾ ਹੈ। ਤੋਂ ਅਸੀਂ ਅਪੀਲ ਕਰਦੇ ਹਾਂ ਸਮੂਹ ਬ੍ਰਾਹਮਣ ਭਾਈਚਾਰੇ ਵੱਲੋਂ ਵੀ ਭਗਵਾਨ ਸ਼੍ਰੀ ਪਰਸ਼ੂਰਾਮ ਦੇ ਮੰਦਿਰ ਲਈ ਵੱਧ ਤੋਂ ਵੱਧ ਦਾਨ ਦਿਓ। ਦਾਨ ਦੇ ਵਿੱਚ ਇਹ ਨਹੀਂ ਵੀ ਪੈਸਾ, ਸਾਨੂੰ ਇੱਟਾਂ, ਬਜਰੀ, ਸਰੀਆ, ਸੀਮੈਂਟ, ਕ੍ਰੈਸ਼ਰ, ਬਰੇਤੀ, ਹਰ ਸਮਾਨ ਦੀ ਲੋੜ ਹੈ। ਆਪ ਦੀ ਪਹੁੰਚ ਮੁਤਾਬਕ ਮੰਦਿਰ ਦੀ ਉਸਾਰੀ ਲਈ ਸਾਨੂੰ ਦਾਨ ਦਿੱਤਾ ਜਾਵੇ। ਸਮੂਹ ਬ੍ਰਾਹਮਣ ਭਾਈਚਾਰੇ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕੀਤਾ ਜਾਵੇ ਦਾਨ ਵਾਸਤੇ। ਅਸੀਂ ਨੰਬਰ ਵੀ ਇਹਦੇ ਥੱਲੇ ਮੈਂਸ਼ਨ ਕਰ ਦਿਆਂਗੇ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਜਸਪਾਲ ਗੋਲਡੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਦੁਬਾਰਾ ਫਿਰ ਕਰਦੇ ਹਾਂ ਅਸੀਂ ਬੇਨਤੀ ਵੀ ਸੁਨੀਲ ਕੁਮਾਰ ਗੋਇਲ ਵਾਸੀ ਅਮਰੀਕਾ, ਜੋ ਪਹਿਲਾਂ ਸਾਡੀ ਦੁਕਾਨ ਦੇ ਨਾਲ ਸਪੋਰਟਸ ਦੀ ਦੁਕਾਨ ਕਰਦੇ ਸੀਗੇ, ਤਾਂ ਉਹਨਾਂ ਵੱਲੋਂ ਲੱਖ ਰੁਪਈਆ ਸਾਡੇ ਮੰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਮੰਦਿਰ ਲਈ ਦਾਨ ਆਇਆ। ਫਿਰ ਦੁਬਾਰਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡੀ। ਅਸੀਂ ਗੱਲ ਵੀ ਕਰਵਾਉਂਦੇ ਹਾਂ, ਤਾਂ ਉਹਨਾਂ ਦਾ ਕੀ ਕਹਿਣਾ ਇਸ ਸੰਬੰਧੀ। ਹਾਂਜੀ ਵਿਜੇ ਜੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਬਾਬਾ ਸੁਖਾਨਾ ਜੀ ਮਹਾਰਾਜ ਕੀ ਜੈ, ਬਾਬਾ ਪਰਸ਼ੂਰਾਮ ਜੀ ਮਹਾਰਾਜ ਕੀ ਜੈ।
ਕੀ ਜੈ। ਕੀ ਜੈ।
ਅਸੀਂ ਸੁਨੀਲ ਕੁਮਾਰ ਜੀ ਗੋਇਲ ਜਲੰਧਰ ਵਾਲੇ ਜਿਹੜੇ ਸਾਡੇ ਵੀਰ, ਉਹਨਾਂ ਨੇ ਸਾਨੂੰ ਜਿਹੜਾ ਮੰਦਿਰ ਨੂੰ ਬਾਬਾ ਜੀ ਦੇ ਨੂੰ ਦਾਨ ਦਿੱਤਾ ਹੈ। ਸਾਡੇ ਯਸ਼ਪਾਲ ਸ਼ਰਮਾ ਜੀ ਗੋਲਡੀ, ਇਹਨਾਂ ਦੀ ਬਦੌਲਤ, ਇਹਨਾਂ ਦੇ ਯਤਨਾਂ ਸਦਕਾ ਜਿਹੜਾ ਦਾਨ ਦਿੱਤਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ। ਅਸੀਂ ਗੋਲਡੀ ਵੀਰ ਦਾ ਵੀ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਬਹਿ ਕੇ, ਘਰੇ ਬਹਿ ਕੇ ਸੇਵਾ ਕਰੀ ਹੈ। ਤੇ ਉਸ ਤੋਂ ਬਾਅਦ ਵਿਜੇ ਸ਼ਰਮਾ ਜੀ ਜਿਹੜੇ ਇਹ ਲੈ ਕੇ ਆਏ ਉਹਨਾਂ ਤੋਂ, ਉਹਨਾਂ ਦਾ ਵੀ ਬੜਾ ਧੰਨਵਾਦ। ਤੇ ਸਾਰੇ ਸਮੂਹ ਬ੍ਰਾਹਮਣ ਭਾਈਚਾਰੇ ਕੰਨੀਓ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮੰਡੀ ਜੀ ਦਾ ਧੰਨਵਾਦ।
ਸਮੂਹ ਕਮੇਟੀ ਮੈਂਬਰ।
ਅਸੀਂ ਗੋਲਡੀ ਦੇ ਰਿਣੀ ਰਹਾਂਗੇ ਅਸੀਂ
ਜੈ ਸ਼੍ਰੀ ਰਾਮ ਜੀ।
ਉਹ ਨਹੀਂ,
ਇਸ ਗੱਲ ਤੇ। ਸਾਡੇ ਤੇ ਏਡਾ ਉਪਕਾਰ ਕਰਿਆ ਜਿਹੜਾ ਇੱਥੇ ਬੈਠੇ ਬੈਠੇ ਨਹੀਂ ਦਿਮਾਗ ਨਹੀਂ ਜਾਂਦਾ ਬੰਦੇ ਦਾ,
ਉਹ ਨਹੀਂ ਨਹੀਂ, ਉਹ ਸਭ ਦਾ ਹੀ ਉਹ ਹੈ।
ਨਾ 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 ਨਾ,
ਜਾਂਦਾ ਨਹੀਂਗਾ। ਤੁਸੀਂ
ਇਹ ਜਿਹੜੀ ਇੱਥੇ ਇਹ ਸੇਵਾ ਜਿਹੜੀ ਇਹਨਾਂ ਨੇ ਕਰੀ ਹੈ, ਇਹ ਸੇਵਾ ਕਈ ਗੁਣਾ ਪਰਿਵਾਰ ਦੇ ਉੱਤੇ ਬ- ਬਾਬਾ ਜੀ ਕਿਰਪਾ ਕਰਨਗੇ,
ਪਰਮਾਤਮਾ ਕਰੇ ਤੰਦਰੁਸਤ।
ਸੱਚੇ ਪਾਤਸ਼ਾਹ ਤੈਨੂੰ ਉੱਡਣ ਨਾ ਦੇ, ਭੱਜਣ ਨਾ ਦੇ, ਐਸੀ
ਹਾਂ, ਕਰਨਗੇ।
ਬੇਅਰਥੀ ਨਹੀਂ ਜਾਊ।
ਕਿਰਪਾ ਕਰਨ ਪਰਸ਼ੂਰਾਮ ਜੀ।
ਕਰਨਗੇ।
ਇਹ ਸੇਵਾ ਬੇਅਰਥੀ ਨਹੀਂ ਜਾਂਦੀ।
ਹਾਂਜੀ, ਮੇਲਾ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਪਰਸ਼ੂਰਾਮ ਜੀ ਦੀ ਮਹਾਰਾਜਾ ਦੀ ਜੈ।
ਜੈ।
ਅਸੀਂ ਬਨਾਰਸੀ ਦਾਸ ਤੇ ਸ਼ੰਕਰ ਲਾਲ ਜੀ ਆੜਤੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੇ ਭਾਣਜੇ ਸਨੀ- ਸ਼੍ਰੀ ਸੁਨੀਲ ਕੁਮਾਰ ਗੋਇਲ ਅਮਰੀਕਾ ਵਾਲੇ, ਅਸੀਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ। ਸਾਡੇ ਤੇ ਐਡਾ ਉਪਕਾਰ, ਸਾਡੇ ਬ੍ਰਾਹਮਣਾਂ ਤੇ ਉਪਕਾਰ ਉਹਨਾਂ ਨੇ ਕੀਤਾ ਜੋ ਵੀ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ।
ਤਹਿ ਦਿਲੋਂ।
ਉਹ ਸਾਡੇ ਸੁਨੀਲ ਕੁਮਾਰ ਜੀ ਜਿਹੜੇ ਸੀਗੇ ਸਾਡੇ ਨਾਲ ਗੁਆਂਢੀ ਸੀਗੇ, ਉਹ ਜਲੰਧਰ ਤੋਂ ਆ ਕੇ ਉਹਨਾਂ ਨੇ ਸਪੋਰਟਸ ਦੀ ਦੁਕਾਨ ਕਰੀ ਇੱਥੇ। ਉਦੋਂ ਸਾਡਾ ਬਹੁਤ ਪ੍ਰੇਮ ਬਣ ਗਿਆ ਉਹਨਾਂ ਨਾਲ, ਅਸੀਂ ਬੜਾ ਇਕੱਠੇ ਰਹੇ ਤੇ ਬੜੇ ਸਾਡੇ ਵਿਚਾਰ ਆਪਸ ਵਿੱਚ ਸਾਂਝੇ ਰਹੇ। ਤੇ ਹੁਣ ਉਹਨਾਂ ਦਾ ਵਰਣਨ ਦਾ ਕੀ ਕਰੀਏ ਉਹਨਾਂ ਦਾ, ਸਾਨੂੰ ਇਹ ਵੀ ਲੱਖ ਰੁਪਈਆ ਦਾਨ ਦੇ ਕੇ ਉਹਨੇ ਪਰਸ਼ੂਰਾਮ ਜੀ ਦੇ ਮੰਦਿਰ ਨੂੰ, ਨਾਲ ਇਹ ਵੀ ਗੱਲ ਕਹੀ ਵੀ ਇੰਨੇ ਦਾਨ ਨਹੀਂ ਸੀ, ਹੋਰ ਵੀ ਬਹੁਤ ਬਹੁਤ ਤੁਹਾਨੂੰ ਸਪੋਰਟ ਕਰਾਂਗੇ ਪੂਰੀ, ਜਦੋਂ ਤਿੱਕਰ ਮੰਦਿਰ ਬਣੂਗਾ ਤੁਹਾਡੀ ਉੱਥੋਂ ਤੱਕ ਸਪੋਰਟ ਕਰਾਂਗੇ।
ਸਿੱਖ ਜਾਂਦਾ ਜਾਂਦਾ
ਅਸੀਂ ਤਾਂ ਕਰਾਂਗੇ ਹੀ ਕਰਾਂਗੇ। ਅਸੀਂ ਨਾਲ ਹੋਰ ਦਸ ਲੋਕਾਂ ਦਾ ਸਹਿਯੋਗ ਲੈ ਕੇ ਤਪੇ ਦੇ ਭਾਈਚਾਰੇ, ਬ੍ਰਾਹਮਣ ਭਾਈਚਾਰੇ ਦਾ ਪਰਸ਼ੂਰਾਮ ਜੀ ਦੇ ਮੰਦਿਰ ਵਾਸਤੇ ਪੂਰਾ ਸਹਿਯੋਗ ਦੇਵਾਂਗੇ। ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਮਿਹਰਬਾਨੀ।